ਮਨੁੱਖ ਦੇ ਜੀਵਨ ਵਿੱਚ ਮਾਇਆ ਦਾ ਸਾਥ ਉਦੋਂ ਤੱਕ ਬਣਿਆ ਰਹਿੰਦਾ ਜਦੋਂ ਤੱਕ ਸਵਾਸ ਚੱਲਦੇ ਨੇ, ਅਤੇ ਪਰਿਵਾਰ ਸਕੇ ਸੰਬੰਧੀਆਂ ਦਾ ਸਾਥ ਵੀ ਸਰੀਰ ਦੇ ਸੰਸਕਾਰ ਤੱਕ ਹੀ ਰਹਿੰਦਾ। ਉਸ ਤੋਂ ਅੱਗੇ ਬੰਦੇ ਦੇ ਸਾਥੀ ਹਨ ਉਸ ਦੇ ਕਰਮ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਬੰਦੇ ਦੀ ਸੋਚ ਉਸ ਦੇ ਕਰਮ ਬਣਾਉਂਦੀ ਹੈ। ਜੋ ਸੋਚਾਂਗੇ ਉਹੀ ਜੀਵਨ ਦੇ ਵਿੱਚ ਹੋਵੇਗਾ। ਤਾਂ ਹੀ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਗੁਰਬਾਣੀ ਸੱਚ ਦੇ ਮਾਰਗ ਦੇ ਨਾਲ ਜੋੜਿਆ। ਬੰਦਾ ਚਾਹੇ ਕਿਸੇ ਦੁਨਿਆਵੀ ਪਦਾਰਥ ਲਈ ਹੀ ਰੱਬ ਨੂੰ ਯਾਦ ਕਰੇ, ਗੁਰਬਾਣੀ ਦਾ ਪਾਠ ਕਰੇ, ਪਰਮਾਤਮਾ ਹਮੇਸ਼ਾ ਸੱਚੀ ਭਾਵਨਾ ਪੂਰੀ ਕਰਦਾ। ਗੁਰਬਾਣੀ ਵਿੱਚ ਜਿੱਥੇ ਚੰਗੇ ਗੁਣਾਂ ਨਾਲ ਸਾਂਝ ਬਣਾਉਣ ਦੀ ਸਿੱਖਿਆ ਦਿੱਤੀ, ਉੱਥੇ ਨਾਲ ਨਾਲ ਬੁਰਿਆਈਆਂ ਪਾਪ ਵਾਲੇ ਪਾਸੇ ਤੋਂ ਵੀ ਸੁਚੇਤ ਕੀਤਾ, ਸਮਝਾਇਆ ਕਿ ਜਿਵੇਂ ਦਵਾਈ ਦੇ ਨਾਲ ਪਰਹੇਜ਼ ਵੀ ਜ਼ਰੂਰੀ ਹੁੰਦਾ। ਡਾਕਟਰ ਵੈਦ ਹਕੀਮ ਕਹੇਗਾ ਕਿ ਦਵਾਈ ਤਾਂ ਹੀ ਅਸਰ ਕਰੇਗੀ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋਗੇ। ਸਤਿਗੁਰੂ ਜੀ ਨੇ ਗੁਰਬਾਣੀ ਅੰਦਰ ਵੀ ਹਰ ਪੱਖ ਤੋਂ ਸਿੱਖ ਨੂੰ ਸੁਚੇਤ ਕੀਤਾ। ਕਿਸੇ ਵੀ ਸ਼ਬਦ ਦਾ ਜਾਪ ਕਰਨ ਦਾ ਅਸਰ ਕਿਉਂ ਨਹੀਂ ਹੋ ਰਿਹਾ? ਕਈ ਵਾਰੀ ਬੰਦਾ ਸੋਚ ਲੈਂਦਾ ਕਿ ਮੈਂ ਇੰਨੇ ਪਾਠ ਕੀਤੇ, ਜਾਪ ਕੀਤੇ, ਗੁਰਬਾਣੀ ਵੀ ਪੜ੍ਹੀ, ਪਰ ਮੇਰੀ ਮਨ ਦੀ ਮੁਰਾਦ ਪੂਰੀ ਕਿਉਂ ਨਹੀਂ ਹੋ ਰਹੀ? ਮੇਰੀਆਂ ਕੀਤੀਆਂ ਹੋਈਆਂ ਅਰਦਾਸਾਂ ਰੱਬ ਨੇ ਸੁਣੀਆਂ ਕਿਉਂ ਨਹੀਂ? ਤਾਂ ਉੱਥੇ ਫਿਰ ਸਤਿਗੁਰੂ ਜੀ ਸਮਝਾਉਂਦੇ ਨੇ, ਦੱਸਦੇ ਨੇ, ਸੇਵਕ ਸਿੱਖ ਪੂਜਨ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੁਣ ਇੱਥੇ ਵੇਖਣਾ ਪਵੇਗਾ ਕਿ ਅਸੀਂ ਰੱਬ ਦੀ ਰਜ਼ਾ ਦੇ ਵਿੱਚ ਚੱਲ ਰਹੇ ਹਾਂ, ਕਿਸੇ ਦਾ ਬੁਰਾ ਤੇ ਨਹੀਂ ਸੋਚ ਰਹੇ। ਹਮੇਸ਼ਾ ਚੰਗੀ ਸੋਚ ਹੀ ਬੰਦੇ ਦੇ ਅੰਦਰ ਸ਼ੁਭ ਗੁਣ ਪੈਦਾ ਕਰ ਸਕਦੀ। ਫਿਰ ਜਿਨ੍ਹਾਂ ਦੇ ਕੋਲ ਚੰਗਿਆਈ ਆ ਜਾਂਦੀ, ਉਹਨਾਂ ਨੂੰ ਫਿਰ ਸਾਰਿਆਂ ਦੇ ਵਿੱਚ ਹੀ ਚੰਗੇ ਗੁਣ ਨਜ਼ਰ ਆਉਂਦੇ ਹਨ। ਆਪ ਭਲਾ ਸਭ ਜੱਗ ਭਲਾ, ਭਲਾ ਭਲਾ ਸਭ ਜੱਗ ਕਰ ਦੇਖੈ। ਭਾਈ ਗੁਰਦਾਸ ਜੀ ਉਦਾਹਰਨ ਦੇ ਕੇ ਦੱਸਦੇ ਨੇ ਕਿ ਜਿਹੜੇ ਆਪ ਭਲੇ ਪੁਰਸ਼ ਹਨ, ਉਹਨਾਂ ਨੂੰ ਸਾਰਾ ਸੰਸਾਰ ਹੀ ਭਲਿਆਂ ਦਾ ਨਜ਼ਰ ਆਉਂਦਾ। ਆਪ ਬੁਰਾ ਸਭ ਜੱਗ ਬੁਰਾ, ਸਭ ਕੋ ਬੁਰਾ ਬੁਰੇ ਦੇ ਲੇਖੇ। ਜੋ ਆਪਣੇ ਅੰਦਰ ਹੋਵੇਗਾ ਉਹੀ ਬਾਹਰ ਆਉਣਾ। ਤਾਂ ਹੀ ਸਤਿਗੁਰੂ ਜੀ ਨੇ ਸ਼ੁਭ ਗੁਣਾਂ ਨੂੰ ਆਪਣੇ ਅੰਦਰ ਧਾਰਨ ਦਾ ਉਪਦੇਸ਼ ਬਖਸ਼ਿਆ। ਬੰਦੇ ਨੂੰ ਜੋ ਕੁਝ ਵੀ ਅੱਜ ਤੱਕ ਮਿਲਿਆ ਉਹ ਬਾਹਰੋਂ ਮਿਲਿਆ। ਇਸੇ ਤਰ੍ਹਾਂ ਬੰਦੇ ਨੇ ਸੋਚ ਲਿਆ ਕਿ ਸ਼ਾਇਦ ਰੱਬ ਪਰਮਾਤਮਾ ਵੀ ਕਿਸੇ ਬਾਹਰ ਵੱਖਰੀ ਥਾਂ ਤੇ ਬੈਠਾ। ਇਸ ਭੁਲੇਖੇ ਨੂੰ ਵੀ ਸਤਿਗੁਰੂ ਜੀ ਨੇ ਦੂਰ ਕੀਤਾ, ਸਮਝਾਇਆ, ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਜਿਹੜੇ ਰੱਬ ਨੂੰ ਬਾਹਰ ਕਿਸੇ ਥਾਂ ਤੇ ਲੱਭਣ ਲਈ ਤੁਰੇ, ਉਹ ਭਰਮ ਦੇ ਵਿੱਚ ਪੈ ਕੇ ਸਹੀ ਰਸਤਾ ਭੁੱਲ ਗਏ। ਕਹਿੰਦੇ ਹਿਰਨ ਦੀ ਨਾਭੀ ਵਿੱਚ ਕਸਤੂਰੀ ਸੁਗੰਧੀ ਹੁੰਦੀ, ਜਦੋਂ ਹਵਾ ਚੱਲਦੀ ਹਿਰਨ ਉਸ ਸੁਗੰਧੀ ਨੂੰ ਲੱਭਣ ਲਈ ਇੱਧਰ ਉੱਧਰ ਦੌੜਦਾ, ਇਹ ਪਤਾ ਹੀ ਨਹੀਂ ਕਿ ਇਹ ਕਸਤੂਰੀ ਸੁਗੰਧੀ ਤਾਂ ਮੇਰੀ ਨਾਭੀ ਧੁੰਨੀ ਦੇ ਵਿੱਚੋਂ ਆ ਰਹੀ ਹੈ। ਇਸੇ ਤਰ੍ਹਾਂ ਹੀ ਬੰਦੇ ਦੀ ਹਾਲਤ ਅੰਦਰ ਦੇ ਧੁਰੇ ਨਾਲੋਂ ਟੁੱਟਣ ਕਰਕੇ ਮਨੁੱਖ ਪਦਾਰਥਾਂ ਦੇ ਲਾਲਚ ਵਿੱਚ ਫਸ ਗਿਆ। ਉਸ ਨੇ ਪਦਾਰਥਾਂ ਨੂੰ ਹੀ ਆਪਣੇ ਜੀਵਨ ਦਾ ਅਸਲ ਮਨੋਰਥ ਸਮਝ ਲਿਆ। ਸਤਿਗੁਰੂ ਜੀ ਗੁਰਬਾਣੀ ਵਿੱਚ ਬੜੀ ਸੁੰਦਰ ਉਦਾਹਰਨ ਦੇ ਕੇ ਦੱਸਦੇ ਨੇ ਕਿ ਬੰਦਾ ਲਾਲਚ ਵਿੱਚ ਕਿਵੇਂ ਫਸਦਾ। ਮਦਾਰੀ ਲੋਕ ਜੰਗਲ ਵਿੱਚ ਬਾਂਦਰ ਨੂੰ ਫੜਨ ਲਈ ਭੀੜੇ ਮੂੰਹ ਵਾਲੀ ਇੱਕ ਛੋਟੀ ਜਿਹੀ ਕੁੱਜੀ ਵਿੱਚ ਛੋਲਿਆਂ ਦੇ ਦਾਣੇ ਪਾ ਕੇ ਮਿੱਟੀ ਵਿੱਚ ਦੱਬ ਦਿੰਦੇ ਨੇ। ਬਾਂਦਰ ਆਉਂਦਾ, ਕੁੱਜੀ ਵਿੱਚ ਹੱਥ ਪਾ ਕੇ ਦਾਣਿਆਂ ਦੀ ਮੁੱਠ ਭਰ ਲੈਂਦਾ। ਉਸ ਛੋਟੀ ਜਿਹੀ ਕੁੱਜੀ ਦਾ ਮੂੰਹ ਭੀੜਾ ਹੋਣ ਕਰਕੇ ਹੱਥ ਬਾਹਰ ਨਹੀਂ ਆਉਂਦਾ। ਬਾਂਦਰ ਛੋਲਿਆਂ ਦੀ ਮੁੱਠ ਦੇ ਲਾਲਚ ਵਿੱਚ ਮਦਾਰੀ ਦਾ ਗੁਲਾਮ ਬਣ ਕੇ ਲੋਕਾਂ ਦੇ ਘਰ ਅੱਗੇ ਨੱਚਦਾ ਫਿਰਦਾ। ਮਰਕਟ ਮੁਸ਼ਟੀ ਅਨਾਜ ਕੀ ਲੀਨੀ ਹਾਥ ਪਸਾਰ, ਛੂਟਣ ਕੋ ਸਹਸਾ ਪਰਿਆ ਨਾਚਿਓ ਘਰ ਘਰ ਬਾਰ। ਇਸੇ ਤਰ੍ਹਾਂ ਜਿਹੜੇ ਗੁਰੂ ਦੀ ਮੱਤ ਅਨੁਸਾਰ ਚੱਲਦੇ ਨੇ, ਉਹ ਦੁਨਿਆਵੀ ਪਦਾਰਥਾਂ ਦੇ ਲਾਲਚ ਨੂੰ ਛੱਡ ਕੇ, ਕਿਉਂਕਿ ਪਦਾਰਥ ਤੇ ਹਰ ਕਿਸੇ ਦੀ ਵਰਤੋਂ ਵਿੱਚ ਆਉਂਦੇ ਨੇ, ਇਹ ਉਦੋਂ ਤੱਕ ਹੀ ਸਹੀ ਰਹਿੰਦੇ ਜਦੋਂ ਇਹਨਾਂ ਦਾ ਲਾਲਚ ਨਾ ਮਨ ਵਿੱਚ ਆਵੇ। ਉਹ ਰੱਬ ਦੇ ਪਿਆਰੇ ਪਦਾਰਥਾਂ ਦੇ ਵਿੱਚ ਰਹਿੰਦੇ ਹੋਏ ਵੀ ਲਾਲਚ ਨੂੰ, ਬੁਰਿਆਈਆਂ ਨੂੰ ਛੱਡ ਕੇ ਸੱਚ ਪਰਮਾਤਮਾ ਦੇ ਨਾਲ ਸਾਂਝ ਬਣਾ ਲੈਂਦੇ ਨੇ। ਉਹ ਆਪਣਾ ਇਹ ਮਨੁੱਖਾ ਜੀਵਨ ਸਫਲ ਕਰਕੇ ਸੰਸਾਰ ਤੋਂ ਜਾਂਦੇ ਨੇ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇੱਥੇ ਰਹਿੰਦਿਆਂ ਜਿਸ ਤਰ੍ਹਾਂ ਦਾ ਬੀਜ ਬੀਜਾਂਗੇ ਉਹੀ ਫਲ ਵੱਢਣਾ ਪੈਣਾ। ਬੰਦਾ ਸੋਚਦਾ ਤੇ ਬਹੁਤ ਚੰਗਾ ਕਿ ਮੈਨੂੰ ਬਜੌਰ ਦੇਸ਼ ਦੀਆਂ ਦਾਖਾਂ ਮੇਵੇ ਮਿਲ ਜਾਣ, ਪਹਿਨਣ ਦੇ ਲਈ ਬਸਤਰ ਵੀ ਰੇਸ਼ਮ ਦੇ ਵਧੀਆ ਮਿਲ ਜਾਣ। ਪਰ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਹੇ ਜੀਵ, ਆਪਣੇ ਕਰਮ ਵੱਲ ਦੇਖ। ਬੀਜ ਤੂੰ ਕਿੱਕਰਾਂ ਦੇ ਬੀਜ ਰਿਹਾ, ਤੈਨੂੰ ਮੇਵੇ ਦਾਖਾਂ ਕਿਸ ਤਰ੍ਹਾਂ ਮਿਲ ਜਾਣਗੀਆਂ? ਕੱਤ ਤੂੰ ਉੱਨ ਰਿਹਾ ਤੇ ਚਾਹੁੰਦਾ ਕਿ ਮੈਨੂੰ ਰੇਸ਼ਮ ਦੇ ਵਧੀਆ ਬਸਤਰ ਮਿਲ ਜਾਣ। ਫਰੀਦਾ ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ।
ਹੰਢੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਸੋ ਸਤਿਗੁਰੂ ਜੀ ਨੇ ਹਰ ਪੱਖ ਤੋਂ ਸੁਚੇਤ ਕਰਕੇ ਧੁਰ ਕੀ ਬਾਣੀ ਦੇ ਰਾਹੀਂ ਇਹ ਸੱਚ ਦਾ ਮਾਰਗ ਦਿਖਾਇਆ। ਜਿਹੜੇ ਰੱਬ ਦੇ ਪਿਆਰੇ ਇਸ ਸੱਚ ਦੇ ਮਾਰਗ ਤੇ ਚੱਲਦੇ ਨੇ, ਉਹ ਮਨੁੱਖਾ ਜੀਵਨ ਨੂੰ ਸਫਲ ਕਰਕੇ ਸੰਸਾਰ ਤੋਂ ਜਾਂਦੇ ਨੇ। ਉਹਨਾਂ ਦਾ ਇੱਥੇ ਆਉਣਾ ਸਫਲ ਹੋ ਜਾਂਦਾ। ਉਹ ਰੱਬ ਦੇ ਪਿਆਰੇ ਆਪਣਾ ਜੀਵਨ ਸਫਲ ਕਰਕੇ ਸੰਸਾਰ ਤੋਂ ਜਾਂਦੇ ਨੇ। ਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਉਪਦੇਸ਼ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।